ਸਿਵਲ ਨਾ ਦਾ ਲੀਡਰ ਸੀਗਾ ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਹਸਪੀਟਲ ਜਦੋਂ ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ ਇੱਕ ਫੰਕਸ਼ਨ 'ਚ ਗਿਆ ਸੀਗਾ ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ ਜਿਹੜਾ ਸਰਪਜੀਤ ਸਿੰਘ ਹੈ ਹਰਜੋਤ ਸਿੰਘ ਹੈ ਤੈਲ ਸਿੰਘ ਹੈ ਤੇ ਇਹਨਾਂ ਨੇ ਸਰ ਐਜ ਵੈਪਨ ਤੋਂ ਕਿਰਪਾਨ ਦੇ ਨਾਲ ਸੰਦੀਪ ਧਾਪੜ ਤੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨੋਂ ਕਾਫੀ ਜ਼ਖਮੀ ਹੋਇਆ ਉਸ ਤੋਂ ਬਾਅਦ ਇਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ ਬਾਅਦ 'ਚ ਇਹਨਾਂ ਨੂੰ ਡੀਐਮਸੀ 'ਚ ਰੈ퍼ਡ ਕੀਤਾ ਜਿੱਦਾਂ ਉਥੇ ਇਲਾਜ ਚੱਲ ਰਿਹਾ ਸੀ ਨਾ ਉਹ ਸਟੇਬਲ ਹੈਗਾ ਉਸ ਤੇ ਉਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ ਬਹੁਤ ਹੀ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ক্লোਜ਼ ਕੋਆਰਡੀਨੇਸ਼ਨ ਵਿਦ ਅਦਰ ਡਿਸਟ੍ਰਿਕਟ ਅਖੰਡਾ ਫਤਿਹਗੜ੍ਹ ਸਾਹਿਬ ਉਹਨਾਂ ਨੇ ਇੱਕ ਜੁਆਇੰਟ ਟੀਮ ਆਸੀ ਬਣਾਈਆਂ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤਿਹਗੜ੍ਹ ਸਾਹਿਬ ਮੇ ਫਤਿਹਗੜ੍ਹ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉਥੇ ਅਰੈਸਟ ਕੀਤਾ ਤੇ ਕੁਝ ਦਿਨ ਪਹਿਲਾਂ ਹੋ ਹੁਣ ਤੁਹਾਡੇ ਸਾਹਮਣੇ ਇੱਥੇ ਲੈ ਕੇ ਆਏ ਤੇ ਅਰੇਸਟ ਬਾਰੇ ਐਸਐਸਪੀ ਜਿਹੜੀ ਹੈ ਫਤੇਗੜ ਸਾਹਿਬ ਹੈ ਉਹ ਤੁਹਾਨੂੰ ਥੋੜਾ ਬਰੀਫ ਕਰਨਗੇ ਸਰ ਮੋਟਿਵ ਕੀ ਸੀ ਆ ਸਿਰਫ ਉਹ ਥੋੜਾ ਰੈਸਟਰੀ ਹੋਵੇ ਪਰ ਹਿੰਦੀ ਮੇ ਵੀ ਬਤਾ ਦੇ ਜੀ ਕੋਈ ਗੱਲ ਨਹੀਂ ਆਪਾਂ 1 ਟੂ 1 ਕਰ ਲਾਂਗੇ ਜੀ ਅੱਜ ਜੀ ਜੋ ਲੁਧਿਆਣਾ ਦੀ ਵਾਰਦਾਤ ਸੀ ਉਹਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਨਯੋਗ ਸੀਟੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਇੱਕ ਮਾਨਹਨ ਟੂਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ ਜਿਹੜੇ ਅੱਜ ਦੇ ਦੋ ਕਿਉ ਸੀ ਉਹਨਾਂ ਨੂੰ ਲੱਭਣ ਦੇ ਲਈ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਜਿਹਦੇ ਵਿੱਚ ਡੀਐਸਪੀ ਸੁਖਨਾਸਰ ਸੀ ਸਾਡੇ ਦੋ ਇੰਸਪੈਕਟਰ ਤੇ ਸੀਆਈਨ ਚਾਰਜ ਉਸ ਟੀਮ ਦਾ ਹਿੱਸਾ ਸੀ ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਕਿ ਉਸ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪੁਲਿਸ ਨੂੰ ਹੰਡਓ ਕਰ ਦਿੱਤਾ ਦੇਖੋ ਅੱਜੇ ਕੁਝ ਦੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਰੈਸਟ ਕੀਤਾ ਹੈ ਇਹਦੇ ਡਿਟੇਲ ਐਗਜ਼ਾਮਨ ਕਰਾਂਗੇ ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ ਉਹਦੇ ਬਾਰੇ ਅਸੀਂ ਕਹਿ ਸਕਦੇ ਅਸੀਂ 올 ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੇਰਾ ਨਿਹੰਗ ਸਿੰਘ ਨੇ ਇਹਨਾਂ ਨੂੰ ਬਾਣਾ ਪਾਇਆ ਸੀ ਇਹਦਾ ਨਹੀਂ ਬਿਲਕੁਲ ਇਹ ਜਿਹੜਾ ਨੇ ਨਿਹੰਗੀ ਹੈ ਇਹਨਾਂ ਨੇ ਬਾਣਾ ਮਤਲਬ ਇਹ ਨਹੀਂ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਇਆ ਇਹ ਨਿਹੰਗੀ ਹੈ ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ ਉਹ ਨਿਕਲਵਾ ਰਹੇ ਹਾਂ ਤੋ ਤਈਓ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜੈਕਟ ਕੋਈ ਮੋਟਿਵ ਜਾਂ ਕੋਈ ਰੀਜਨ ਹੈ ਉਹ ਅਸੀਂ ਐਗਜੈਕਟ ਬਤਾਵਾਂਗੇ ਇਹ ਬਾਬਾ ਬੁੱਢਾ ਦਲ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉਥੇ ਇਹਨਾਂ ਨੇ ਹਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉਥੇ ਅੰਮ੍ਰਿਤ ਚੱਕਿਆ ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ ਉਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ ਉਥੇ ਮਤਲਬ ਰਹਿੰਦੇ ਨੇ ਜਿਹੜੀ ਇੱਕ ਵਾਰੀ ਆਉਂ ਨਹੀਂ ਚੜੀ ਜਿਹੜਾ ਮੋਤੀ ਨਗਰ ਮੋਤੀ ਨਗਰ ਹਾਂਜੀ ਮੋਤੀ ਨਗਰ ਛਾਉ ਟ੍ਰਾਂਸਫਰ ਨਗਰ ਮੋਤੀ ਨਗਰ ਇਹ ਵੀ ਹੈ ਨਾਮ ਵੀ ਐਕਸਪੀ ਹੋਰ ਵੀ ਸੀ ਕੋਈ ਹਿੰਦੂ ਨੇਤਾ ਦੇਖੋ ਪ੍ਰਾਈਮਰੀ ਅਭੀ ਕਿਉਂਕਿ ਅਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀਏ ਕਿਉਂਕਿ ਇੱਕ ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਜਦੋਂ ਡਿਟੇਲ ਪੁੱਛਤਾਚ ਕਰਾਂਗੇ ਅਸੀਂ ਜਿਹੜਾ ਵੀ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ ਜਿਹੜਾ ਤੁਸੀਂ ਕਹਿ ਰਹੇ ਹੋ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਅਸੀਂ ਸੇਫ ਕਰਾਂਗੇ ਪਿੰਨਰ ਕੋਲ ਮਿਲਿਆ ਕੀ ਕੀ ਆ ਜੀ ਨਹੀਂ ਅਜੇ ਅਸੀਂ ਐਕਟਿਵਾ ਰਿਕਵਰ ਕੀਤੀ ਹੈ ਜਿਹੜੀ ਐਕਟਿਵਾ ਇਹ ਖੋਗੇ ਭੱਜੇ ਸੀਗੇ ਬਾਕੀ ਹਜੇ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਵੈਪਨ ਯੂਜ਼ ਹੈ ਉਹ ਹਰਡ ਪਰਸਨ ਨੇ ਆਇਡੈਂਟੀਫਾਈ ਹੋ ਗਿਆ ਹਾਂ ਉਹ ਆਇਡੈਂਟੀਫਾਈ ਹੋ ਗਿਆ ਟੈਲਸਿੰਗ ਅਜੇ ਉਧਰ ਆ ਟੈਲਸਿੰਗ ਦੱਸਿਆ ਜਾ ਰਿਹਾ ਸਰ ਪਰ ਇਹਨਾਂ ਨੂੰ ਮਾਰਨਾ ਇਸ ਕਿਉਂ ਜਿਵੇਂ ਉਹ ਸਿਵਲ ਤੋਂ ਨਿਕਲਦੇ ਤੇ ਇਹ ਵੀ ਦੇਖੋ ਪ੍ਰਾਈਮਾ ਫੇਸ ਪ੍ਰਾਈਮਾ ਫੇਸ ਪ੍ਰਾਈਮਾ ਫੇਸ ਇਸ ਮਤਲਬ ਇਹਨਾਂ ਦਾ ਇਹ ਸੀਗਾ ਕਿ ਬਈ ਸਡਨ ਐਂਡ ਪ੍ਰੋਵੋਕੇਸ਼ਨ ਵਿੱਚ ਅਸਲੀ ਉੱਥੇ ਮਿਲੇ ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰਨਾ ਹੈ ਸਰ ਦੇਖੋ ਕਦਰ ਫਤੇਗੜ ਦਾ ਨਹੀਂ ਮੈਂ ਕਹਿ ਰਿਹਾ ਸਕੂਟੀ ਤੇ ਪਹੁੰਚੇ ਜਿਹੜੀ ਸਕੂਟੀ ਫਤੇਗੜ ਸਾਹਿਬ ਤੋਂ ਆਕੇ ਨਹੀਂ ਸਿੱਟੇ ਜਾਂਦੇ ਨਹੀਂ ਅਸੀਂ ਰਸਤੇ ਕੋਈ ਦੇਖੋ ਇੱਥੇ ਨਾਕੇ ਬੰਦੇ ਨੇ ਲੁਧਿਆਣਾ ਤੋਂ ਸਿੱਧਾ ਫਤੇਗੜ ਸਾਹਿਬ ਦੇ ਘਰ ਲੈ ਆਏ ਨਹੀਂ ਦੇਰੀ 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 ਸੋ ਮਨੀ ਇਨਪੁਟ ਐਂਡ ਜਿੱਦੇ ਕਰਕੇ ਇਹ ਫੜੇ ਗਈ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਇਦਾਂ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਸਾਡੇ ਕੋਲੇ ਬਹੁਤ ਇਨਪੁਟ ਸੀਗਾ ਬਹੁਤ ਹੀ ਟੈਕਨੀਕਲ سپورਟ ਸਾਨੂੰ ਮਿਲੀ ਹੈ ਸਾਰੇ ਡਿਸਟ੍ਰਿਕਟਾਂ ਵੱਲੋਂ ਦੈਟਸ ਵਾਈ ਵੀ ਆਰ ਸਕਸੈਸਫੁਲੀ ਕੋਡ ਦਮ ਐਂਡ कोई ना कोई सारी डिस्ट्रिका का योगदान जिथे जिथे गए क्योंकि बहुत ही छोटे छोटे रस्ते भी है एंड बड़े साइड वाले रस्ते गे नहीं ही वो नाके तो तो है नाके निकले अलर्ट करके दौड़े अलर्ट होकर दौड़ गए इंसीडेंट हो बहुत ही हाँ। unfortunate incident ਹੈਗਾ ਐਂਡ ਤੁਸੀਂ ਦੇਖੋ ਸਿਕਿਉਰਿਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ ਹਾਂਜੀ ਬਾਅਦ ਐਕਸ਼ਨ ਰਿਐਕਸ਼ਨ ਦੀ ਹੈਗੀ ਐ ਜੇ ਬੈਟਰ ਉਹਦਾ ਜੇ ਉਹ ਰਿਐਕਟ ਕਰ ਦੇ ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਹੈ ਸੈਲਫ ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟਿਵ ਦੀ ਪ੍ਰੋਟੈਕਸ਼ਨ ਦੇ ਵੀ ਹੈ ਜੇ ਉਹ ਐਕਸਲ ਲੈਂਦਾ ਤਾਂ ਬਹੁਤ ਹੀ ਅੱਛਾ ਹੋ ਜਾਂਦਾ ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਦੀ ਸਕਿਉਰਿਟੀ ਕਿਉਂਕਿ ਸਕਿਉਰਿਟੀ ਆਲਰੇਡੀ ਅਸੀਂ ਨੂੰ ਦਿੱਤੀ ਹੋਈ ਸੀ। ਪਰ ਐਨੀ ਐਕਸ਼ਨ ਨਹੀਂ ਐਕਸ਼ਨ ਤੁਸੀਂ ਉਹ ਐਕਸ਼ਨ ਲੋਗੇ? ਨਹੀਂ ਅਸੀਂ ਡਿਟੇਲ ਜੇ ਉਹ ਐਕਟਿਵ ਹੁੰਦਾ ਸ਼ਾਇਦ ਹਾਦਸਾ ਨਾ ਹੁੰਦਾ। ਅਸੀਂ ਡਿਟੇਲ ਇਨਕੁਆਰੀ ਉਸ ਤੇ ਤੇ ਵਧਾਈ ਹੋਈ ਹੈ ਜੋ ਵੀ ਫੈਕਟ ਸਾਹਮਣੇ ਆਵੇਗੀ ਐਸ ਪਰ ਫੈਕਟ ਅਸੀਂ ਕਰਵਾਏਗਾ। ਜਿਵੇਂ ਪਹਿਲੇ ਪੜਾਏ ਕਿ ਕੌਣ ਹੈ ਗਵਰਨਮੈਂਟ ਇੰਪਲੋਏ ਹੋਣੇ ਕੀ ਇਹ ਫਾਰਮੈਟਿਵ ਬੇਸਿਸ ਤੇ ਡਿਪਲੋਏ ਹੋਦੇ ਕੀ ਆਰਥਿਕ ਡੈਟ ਫਲਰਟ ਕੀ ਉਹ ਆਪਣਾ ਰੋਲ ਨਿਭਾ ਸਕਦਾ? ਨਹੀਂ ਨਹੀਂ ਜੋ ਜਿਸ ਕਿਸੇ ਨੂੰ ਵੀ ਸਿਕਿਉਰਿਟੀ ਦਿੰਨੇ ਕੋਈ ਨਾ ਕੋਈ ਉਹਦੀ ਇਨਪੁਟ ਹੁੰਦੀ ਹੈ ਕੋਈ ਥ्रेट ਪਰਸੈਪਸ਼ਨ ਹੁੰਦੀ ਹੈ ਉਸਦੇ ਵਿਹਾਰ ਤੇ ਅਸੀਂ ਵਿਹਾਰ ਤੇ ਅਸੀਂ ਜੋ ਹੈ ਸਿਕਿਉਰਿਟੀ ਪ੍ਰੋਵਾਈਡ ਕਰਦੇ ਹਾਂ ਸਰ ਜੀ ਪਹਿਲਾਂ ਕਿਹਾ ਕਿ ਕਿਸੇ ਕੋਲ ਨਾ ਵੀ ਹੈ ਹੈਗ ਇਨਫੋਰਮੇਸ਼ਨ ਕਿਸੇ ਹੋਰ ਕੋਈ ਸੇ ਕੋਈ ਬੰਨੀ ਅਸੀਂ ਸਾਡੀ ਡਿਟੇਲ ਗੱਲ ਹੋ ਗਈ ਹੈ ਸਾਰੇ ਲੀਡਰਾਂ ਨਾਲ ਸਾਡੇ 6:30 ਵਜੇ ਮੈਂ ਡਿਟੇਲ ਮੀਟਿੰਗ ਕੀਤੀ ਹੈ ਕੋਈ ਐਓਜੀ ਗੱਲ ਨਹੀਂ ਹੈ ਉਹ ਪੁਲਿਸ ਦੇ ਨਾਲ ਬਿਲਕੁਲ ਨਾਲ ਹੈਗੇ ਕੋਆਪਰੇਟ ਕਰ ਰਹੇ ਪੁਲਿਸ ਦੇ ਨਾਲ ਮਤਲਬ ਕੋਆਪਰੇਟ ਕਰਕੇ ਉਹ ਚੱਲ ਰਹੇ ਕੋਈ ਨਹੀਂ ਐਂਡ ਫਾਈਨਲੀ ਇਸ ਹਾਲਾਤ ਬੰਦ ਨਹੀਂ ਨਹੀਂ ਕੋਈ ਅੱभी ਉਹ ਆਪ ਤੁਹਾਨੂੰ ਬਰੀਫ ਕਰ ਦੇਗੇ ਕੋਈ ਇਹੋ ਜੀ ਗੱਲ ਨਹੀਂ ਕੋਈ ਰੇਕੀ ਵੀ ਕੀਤੀ ਪਹਿਲਾਂ ਜਾਂ ਸਡਨ ਪ੍ਰੋਵੋਕ ਕੀਤਾ ਨਹੀਂ ਮੈਂ ਉਹੀ ਕਹਿ ਰਿਹਾ ਕਿ ਇਤਨਾ ਡੀਟੇਲ ਸੇ ਤਾਂ ਅਸੀਂ ਅਜੇ ਪੁੱਛਤਾਛੀ ਨਹੀਂ ਕਰੀਏ ਬਿਕੋਜ਼ 1 ਘੰਟੇ ਪਹਿਲੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਸਰ ਪ੍ਰੀਮੀਨਰੀ ਇਨਵੈਸਟੀਗੇਸ਼ਨ ਲਈ ਟਾਈਮ ਫਰੇਮ नहीं नहीं अभी फिलहाल असी हर एंगल तो असी चेक कर रहे हैं जो भी एंगल सामने आए वो फतेहगढ़ साहब सर फतेहगढ़ साहब सर कितने छुपे कितने होए जी फतेहगढ़ साहब ये मैडम ने तुम है एक इंजीनियरिंग कॉलेज है और साहब जड़ी यूनिवर्सिटी है जी इंजीनियरिंग कॉलेज के नाल से मेन फतेहगढ़ साहब ਆਪਾਂ ਕਹਿ ਸਕਦੇ ਮੈਂ ਮੈਂ ਮੋਟੇ ਕਰਦਾ ਹਾਂ ਜੀ ਸਾਰੇ ਫੜੇ ਗਿਆ ਜੀ ਕਿੰਨੇ ਜੜੇ ਫੜੇ ਨਹੀਂ ਹਜੇ 280 ਐਪਰੀਹੈਂਡ ਕੀਤੇ ਹਨ ਜੀ ਇੱਕ ਹਜੇ ਵੀ ਮਗਰ ਸਕੋਨ ਰਹਿਣਾ ਅਸੀਂ ਬਹੁਤ ਜਲਦੀ ਹੋ ਜਾਣਾ ਸਰ ਰੇਣੇ ਵਾਲੇ ਜੀ ਸਰ ਇਹ ਰੇਣੇ ਵਾਲਾ ਜੀ ਟੈਕਸੀ ਚਲਾਉਂਦਾ ਸੀ ਟੈਕਸੀਆਂ ਪਹਿਲੇ ਚਲਾਉਂਦਾ ਸੀਗਾ ਉਸ ਤੋਂ ਬਾਅਦ ਇਹ ਡੇਰੇ ਦੇ ਉੱਤੇ ਕਬਜ਼ਾ ਕੀਤਾ ਜਿਹੜੇ ਟਰਾਂਸਪੋਰਟ ਨੰਬਰ ਚੁਗੀਆਂ ਉੱਤੇ ਕਬਜ਼ਾ ਕੀਤਾ ਗਿਆ ਉਹਦੀ ਵੀ ਕੰਪਲੇਨਟ ਥਾੜਾ ਮੋਤੀ ਨਗਰ ਦੇ ਚੁਗੀਆਂ ਉਹਨੇ ਪਹਿਲੇ ਵੀ ਪੋਟੈਸ਼ ਕੀਤਾ ਸੀਗਾ ਕਿਹੜੇ ਤੇ ਕਾਰ ਦੀ ਪਹਿਲੇ ਕੋਈ ਕੀਤੀ ਜਾਂਦੀ ਜਿਹੜਾ ਨਹੀਂ ਅਸੀਂ ਐਗਜ਼ਾਮਨ ਕਰਦੇ ਜੋ ਵੀ ਕੰਪਲੀਟ ਹੋ ਗਈ ਜੋ ਵੀ ਐਸ ਪਰ ਦਾ ਹੈ ਦੋ ਲੁਧਿਆਣੇ ਦੇ ਇੱਕ ਮਤਲਬ ਜੋ ਪੂਰੀ ਤਰ੍ਹਾਂ ਤੇ ਪਤਾ ਚੱਲੇ ਉਹ ਪਿੱਛੇ ਅਮਰਸਰ ਦਾ ਰਹਿੰਦਾ ਹੈ ਬਟ ਸਰ ਨਾਮ ਅਮਰਸਰ ਨਹੀਂ ਇਹਦਾ ਇੱਕ ਸਰਪਜੀਤ ਸਿੰਘ ਐਲ ਐਸ ਸਟਾਫਰ ਹਾਂ ਇੱਕ ਖਰਜੋਤ ਸਿੰਘ ਦੋਤਾ ਸਿਰ ਕਿਹਾ ਜਾ ਰਸ ਕੇ ਜਿਹੜੇ ਸਕਿਉਰਟੀ ਪਰਸਨ ਸੀ ਉਹਨਾਂ ਨਾਲ ਉਹ ਦੇਖਿਆ ਵੀ ਜਦੋਂ ਵੀਡੀਓ ਦੇ ਵਿੱਚ ਬੈਂਕ ਪ੍ਰਿਅੰਕ ਸਿੰਘ ਉਹਨੂੰ ਪਿਛਲੇ ਪਾਸੇੋਂ ਲੈ ਜਾਂਦੇ ਸੀ ਸਕਿਉਰਟੀ ਪਰਸਨ ਨੂੰ ਉਹ ਕੁਝ ਕਰ ਨਹੀਂ ਪਾਦਾ ਤਾਂ ਕੀ ਉਹਦੇ ਤੇ ਵੀ ਕੋਈ ਨਹੀਂ ਮੈਂ ਉਹੀ ਕਹਿ ਗਏ ਜੀ ਉਸਤੇ ਦੋਸ਼ ਨੂੰ ਕੋਈ ਪੁਲਿਸ ਨੂੰ ਕੋਈ ਸਿਰਫ ਲੰਬਾ ਨਹੀਂ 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 ਉਸ ਨੂੰ ਕੋਈ ਸ਼ੂਟ ਕਰਦਾ ਕੋਈ ਆਰਡਰ ਨਹੀਂ ਹੈ ਪਰ ਗੋਲੀ ਚਲਾਦਾ ਆਰਡਰ ਨਹੀਂ ਹੈ ਜੀ ਇਹ ਕਿੰਨੇ ਗਏ ਜੀ ਇਹ ਸ਼ਿਫਸ ਵਾਲੇ ਰੋਪ ਲਾ ਰਹੇ ਸੀ ਵੀ ਪੁਲਿਸ ਦੇ ਵੱਲੋਂ ਜਿਹੜੇ ਦਿੱਤੇ ਗਏ ਨੇ ਜਦੋਂ ਸਕਿਉਰਟੀ ਕੋਈ ਇਹਨਾਂ ਕੋਲ ਆਰਡਰ ਨਹੀਂ ਹੈ ਕਿ ਟੈਕੀ ਕੋ ਪ੍ਰੋਟੈਕਸ਼ਨ ਸਾਈਂ ਹੋਈ ਜਾਂਦੀ ਹੈ ਕਿ ਉਸ ਤੇ ਕੋਈ ਜਾਨ ਫਰੈਂਸ ਮੇ ਕਾਨੂੰਨ ਸਾਨੂੰ ਹਰ ਬੰਦੇ ਨੂੰ ਮਤਲਬ ਰਾਈਟ ਦਿੰਦਾ ਹੈ ਕਿ ਅਸੀਂ ਸੈਲਫ ਪ੍ਰੋਟੈਕਸ਼ਨ ਮੇ ਮਤਲਬ ਕਾਨੂੰਨ ਦਾ ਇੱਕ ਜੋ ਵਾਜਿਬ ਫੋਰਸ ਹੈ ਉਹ ਆਪਾਂ ਯੂਜ਼ ਕਰ ਸਕਦੇ ਹਾਂ ਉਸ ਇਨਾਂ ਨੂੰ ਵੀ ਹੈ ਕਿ ਕੋਈ ਗੱਲ ਨਹੀਂ ਹੈ ਕਿ ਇਹ ਗਲਤ ਪਰਸਪੈਕਸ਼ਨ ਹੈ ਵੀ ਆਈ ਡੋਟ ਥਿੰਕ ਸੋ ਕੋਈ ਹੈ ਸਰ ਭਾਈ ਇਸ ਕੇ ਇਸ ਦੇ ਵਿੱਚ ਕਿਤੇ ਬੰਦੇ ਇਨਵੋਲ ਹੋਏਗਾ ਹੋਰ ਵੀ ਨਹੀਂ ਫਿਲਹਾਲ ਜੋ ਪ੍ਰਾਈਮਾ ਫੈਸੀਸ ਹੈ ਤਿੰਨ ਬੰਦੇ ਇਨਵੋਲ ਹੈਗੇ ਲੇਕਿਨ ਮੈਂ ਉਹੀ ਕਹਿ ਰਿਹਾ ਕਿ ਅਸੀਂ ਹਰ ਐਂਗਲ ਤੋਂ ਐਗਜ਼ਾਮਿਨ ਕਰਦੇ ਹਾਂ ਜਦੋਂ ਡਿਟੇਲ ਅਸੀਂ ਐਗਜ਼ਾਮਿਨ ਕਰਾਂਗੇ ਇੰਟਰੋਗੇਸ਼ਨ ਕਰਾਂਗੇ ਉਸ ਤੋਂ ਬਾਅਦ ਹੀ ਪੁਸ਼ਤਾ ਉਸ ਤੋਂ ਬਾਅਦ ਹੀ ਅਸੀਂ ਫਾਈਨਲ ਕੋਈ ਕਨਕਲੂਜਨ ਤੇ ਪਹੁੰਚ ਸਕਾਂਗੇ ਕੋਈ ਸ਼ਾਰਟ ਬਰੀਫ ਆਫ ਕਰ ਰਹੇ ਹੋ ਹਿੰਦੂ ਲੀਡਰਸ ਦੀ ਇਨਸੀਡੈਂਟ ਆ ਉਸ ਤੋਂ ਨਹੀਂ ਅਸੀਂ ਆਲਰੇਡੀ ਜੋ ਟਾਈਮ ਟੂ ਟਾਈਮ ਕਰਦੇ ਰਹਿੰਦੇ ਹੈਡ ਕੁਆਰਟਰ ਤੋਂ ਵੀ ਸਾਡੇ ਕੋਲੇ ਇਨਸਟਰਕਸ਼ਨ ਆਉਂਦੀ ਹੈ ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ ਅਸੀਂ ਜਦੋਂ ਇਹਨਾਂ ਨੂੰ ਫੜਿਆ ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਰਿਕਵਰ ਕਰਦੇ ਫਿਰ ਫੋਰੀਨਸਿਕ ਜਿਹੜੀ ਹੈਗੀ ਹੈ ਸਾਈਬਰ ਫੋਰੀਨਸਿਕ ਤੋਂ ਉਸ ਦਾ ਪ੍ਰੋਪਰ ਐਨਾਲਾਈਜ਼ਿਸ ਕਰਾ ਕੇ ਜੋ ਵੀ ਢੂੰਗਾ ਇਹਨਾਂ ਨਾਲ ਜੋ ਵੀ ਇਨਵੈਸਟੀਗੇਸ਼ਨ ਹੋਊਗੀ then ਉਹਦੇ ਤੁਹਾਡੇ ਸਰਕਾਰ ਕੋਈ ਹੋਰ ਤਾਂ ਕਿਤੇ ਨਾ ਕੋਈ ਹੋਰ ਇਨਪੁਟ ਹੋਵੇ ਤਾਂ ਦੀ ਕੁਝ ਨਹੀਂ ਫਿਲਹਾਲ ਤੋਂ ਸੱਚ ਸੰਦੀਪ ਸਾਹਿਬ ਨੇ ਸਟੇਟਮੈਂਟ ਦਿੱਤੀ ਸੀ ਕਿ ਉਹਨਾਂ ਨੇ ਕਿਹਾ ਕਿ ਮੈਂ ਮਹੀਨੇ ਪਹਿਲਾਂ ਕਮਿਸ਼ਨ ਨੂੰ ਦਿਹਾੜਾ ਦਿੱਤਾ ਸੀ ਮੇਤੇ ਹਮਲਾ ਹੋਇਆ ਪਰ ਧਿਆਨ ਨਹੀਂ ਦਿੱਤਾ ਗਿਆ ਮੇਰੇ ਵੱਲ ਜਿਹਦੇ ਕਰਕੇ ਹੁਣ ਮੇਤੇ ਹਮਲਾ ਹੋਇਆ ਨਹੀਂ ਅਸੀਂ ਮੈਂ ਉਹੀ ਕਹਿ ਰਿਹਾ ਤਾਂ ਜੀ ਜਦੋਂ ਇਹ ਐਕਟਿਵਾ ਚਲਾ ਰਹੇ ਸੀ ਕੋਦੇ ਪਿੱਛੇ ਗਨਮੈਨ ਬੈਠਾ ਸੀਗਾ ਐਂਡ ਫਿਰ ਵੀ ਇਨਸੀਡੈਂਟ ਹੋਇਆ ਤਾਂ ਮੈਂ ਇਹ ਕਹਿੰਦਾ ਬੜਾ ਅਫਰਚੂਨੇਟ ਹੈ ਜਿਹੜੇ ਤੁਹਾਡਾ ਨਾਮ ਲੱਕੇ ਤੁਹਾਨੂੰ ਓਪਨਲੀ ਰਿਸਪੋਨਸੀਬਲ ਕਰਾਇਆ ਡੂ ਯੂ ਟੇ ਨਹੀਂ ਜੀ ਬਿਲਕੁਲ ਅਸੀਂ ਤਾਂ ਕਿਸੇ ਵੀ ਜ਼ਿੰਮੇਵਾਰ ਤੇ ਭਜਣ ਵਾਲੇ ਨਹੀਂ ਹੈਗੇ ਬਿਕੋਜ਼ ਅਸੀਂ ਪਾਰਟ ਆਫ ਪੰਜਾਬ ਪੁਲਿਸ ਹੈ ਐਂਡ ਪੰਜਾਬ ਪੁਲਿਸ ਨੂੰ ਜਦੋਂ ਵੀ ਕੋਈ ਚੁਣੌਤੀ ਮਿਲੀ ਹੈ ਉਹਨੂੰ ਬਖੂਬੀ ਉਹਦਾ ਸਾਹਮਣਾ ਕੀਤਾ ਹੈ ਔਰ ਉਸ ਵਿੱਚ ਜਿੱਤ ਹਾਸਲ ਕੀਤੀ ਹੈ ਇਹਨਾਂ ਦੀ ਉਮਰ ਦੱਸ ਦਿਓ ਕਿੰਨੀ ਆ ਇਹਨਾਂ ਕੋਈ ਬੈਕਗ੍ਰਾਉਂਡ ਹੈ ਜੀ ਉਹ ਅਸੀਂ ਚੈੱਕ ਕਰਕੇ ਦੱਸ ਨਹੀਂ ਮੈਂ ਉਹੀ ਕਹਿ ਰਿਹਾ ਜੀ ਉਸ ਤੇ ਇੱਕ ਡਿਟੇਲ ਇਨਕੁਆਰੀ ਅਸੀਂ ਬਿਠਾਈ ਹੈ ਇਨਕੁਆਰੀ ਤੋਂ ਬਾਅਦ ਸਾਰੇ ਫੈਕਟ ਚੈੱਕ ਕਰਕੇ ਦੈਨ ਵੀ ਵਿਲ ਟੇਕ ਐਕਸ਼ਨ ਆਈ ਥੈਂਕ ਯੂ ਥੈਂਕ ਯੂ ਅੱਜ ਜਿਹੜਾ ਸਵੇਰੇ 11:40 ਤੇ ਸੰਦੀਪ <th>ਪਰ ਜਿਹੜਾ ਸ਼ਿਵਸੇਨਾ ਦਾ ਲੀਡਰ ਸੀਗਾ ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਜਦੋਂ ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ ਇੱਕ ਫੰਕਸ਼ਨ 'ਚ ਗਿਆ ਸੀਗਾ ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ ਜਿਹੜਾ ਸਰਪਜੀਤ ਸਿੰਘ ਹੈ ਹਰਜੋਤ ਸਿੰਘ ਹੈ ਟੈਲ ਸਿੰਘ ਹੈ ਤੇ ਇਹਨਾਂ ਨੇ ਸਰਪ ਐਜ ਵੈਪਨ ਤੋਂ ਕਿਰਪਾਨ ਦੇ ਨਾਲ ਤਲੀ ਟਾਪ ਆਫ ਦਿ ਅਟੈਕ ਕੀਤਾ ਔਰ ਅਟੈਕ ਦੇ ਦੌਰਾਨੋਂ ਕਾਫੀ ਜ਼ਖਮੀ ਹੋਇਆ ਉਸ ਤੋਂ ਬਾਅਦ ਨਾਂਲ ਸਿਗਨ ਹਸਪੀਟਲ ਲੈ ਕੇ ਗਏ ਬਾਅਦ ਚਾ ਉਹਨਾਂ ਨੂੰ ਡੀ ਐਮ ਸੀ ਚ ਰੈਫਰ ਕੀਤਾ ਜਿੱਦਾ ਉੱਥੇ ਇਲਾਜ ਚੱਲ ਰਿਹਾ ਤੇ ਨਾਉ ਉਹ ਸਟੇਬਲ ਹੈਗਾ ਉਸ ਤੇ ਉਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ ਬਹੁਤ ਹੀ ਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨਸਾਰ ਕਲੋਜ਼ ਕੋਆਰਡੀਨੇਸ਼ਨ ਵਿਦ ਅਦਰ ਡਿਸਟ੍ਰਿਕਟ ਖੰਨਾ ਫਤਿਹਗੜ ਸਾਹਿਬ ਉਹਨਾਂ ਨੇ ਇੱਕ ਜੁਆਇੰਟ ਟੀਮ ਆਸੀ ਬਣਾਈ ਹੈ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤੇਗੜ ਸਾਹਿਬ ਨੇ ਫਤੇਗੜ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉੱਥੇ ਅਰੈਸਟ ਕੀਤਾ ਤੇ ਕੁਝ ਦਿਨ ਪਹਿਲਾਂ ਤੋਂ ਹੁਣ ਸਾਡੇ ਸਾਹਮਣੇ ਇੱਥੇ ਲਿਖਿਆ ਤੇ ਅਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਤੇਗੜ ਸਾਹਿਬ ਹੈ ਉਹ ਤੁਹਾਨੂੰ ਥੋੜਾ ਬਰੀਫ ਕਰਨਗੇ ਸਰ ਮੋਟਿਵ ਕੀ ਸੀ ਐਸਿਰਫ ਸਰ ਉਹ ਥੋੜਾ ਅਰੈਸਟ ਹੋ ਗਿਆ ਪਰ ਹਿੰਦੀ ਮੇਂ ਵੀ ਬਤਾ ਦੇ ਜੀ ਕੋਈ ਗੱਲ ਨਹੀਂ ਆਪਾਂ 1 ਟੂ 1 ਕਰ ਲਾਂਗੇ ਜੀ ਅੱਜ ਜੀ ਜੋ ਲੁਧਿਆਣਾ ਦੀ ਵਾਰਦਾਤ ਸੀ ਉਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਨਯੋਗ ਸੀਪੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। ਆ ਇੱਕ ਮਾਨਹਨ ਟਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ ਜਿਹੜੇ ਅੱਜ ਦੇ 2 ਕਿਉਕੀ ਉਹਨਾਂ ਨੂੰ ਲੱਭਣ ਦੇ ਲਈ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ। ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਜਿਹਦੇ ਵਿੱਚ ਡੀਐਸਪੀ ਕੁਫਨਾਸਿਕ ਤੇ ਸਾਡੇ ਦੋ ਅ ਇਨਸਪੈਕਟਰ ਤੇ ਸੀਆਈਏ ਇਨਚਾਰਜ ਉਸ ਟੀਮ ਦਾ ਹਿੱਸਾ ਸੀ ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪੁਲਿਸ ਨੂੰ ਹੈਂਡਓ ਕਰ ਦਿੱਤਾ ਦੇਖੋ ਅੱਜੇ ਕੁਝ ਢੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ ਇਦਾਂ ਡਿਟੇਲ ਐਗਜ਼ਾਮਨ ਕਰਾਂਗੇ ਇਨਟਰਾਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ ਉਹਦੇ ਬਾਰੇ ਅਸੀਂ ਕਹਿ ਸਕਦੇ ਅਸੀਂ 올 ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਨਹੀਂ ਬਿਲਕੁਲ ਇਹ ਇਨਾਂ ਨੇ ਨਿਹੰਗੀ ਹੈ ਇਹਨਾਂ ਨੇ ਬਾਣਾ ਮਤਲਬ ਐਨੀ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਇਏ ਨਿਹੰਗੀ ਹੈ ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ ਉਹ ਨਿਕਲਵਾ ਰਹੇ ਹਾਂ ਤੋਂ ਤਾਈਓ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜ਼ੈਕਟ ਕੋਈ ਮੋਟਿਵ ਹੈ ਕੋਈ ਰੀਜਨ ਹੈ ਉਹ ਅਸੀਂ ਐਗਜ਼ੈਕਟ ਬਤਾਉਂਦੇ ਹਾਂ ਕਿ ਕਿਹੜੇ ਸਮੇਂ ਦੇ ਹਾਂ ਕਰੇ ਸੀ ਸਰੀਕਾ ਮਹਿਰਮਾਨ ਬਾਈ ਬਾਈ ਕਰ ਲੋ ਯਾਰੀ ਸਿੱਧਾ ਕਰਕੇ ਫੋਟੋ ਦਲ ਤੋਂ ਨਹੀਂ ਇਹ ਬਾਬਾ ਬੁੱਢਾ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਇਹਨਾਂ ਨੇ ਹਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉੱਥੇ ਅੰਮ੍ਰਿਤ ਚੱਕਿਆ ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ ਉਥੇ ਮਤਲਬ ਰਹਿੰਦੇ ਜਿਹੜੀ ਇੱਕ ਵਾਰ ਛਾਉਣੀ ਜਿਹੜਾ ਮੋਤੀ ਨਗਰ ਮੋਤੀ ਨਗਰ ਹਾਂਜੀ ਮੋਤੀ ਨਗਰ ਛਾਉ ਟ੍ਰਾਂਸਪੋਰਟ ਨਗਰ ਮੋਤੀ ਨਗਰ ਇਹਦੇ ਨਾਮ ਵੀ ਐ ਕੋਈ ਵੀ ਸੀ ਕੋਈ ਹਿੰਦੂ ਨੇਤਾ ਦੇਖੋ ਪ੍ਰਾਇਮਰੀ ਅਭੀ ਕਿਉਂਕਿ ਅਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀਏ ਕਿਉਂਕਿ ਇੱਕ ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਜਦੋਂ ਡਿਟੇਲ ਪੁੱਛਤਾਛ ਕਰਾਂਗੇ ਅਸੀਂ ਜਿਹੜਾ ਵੀ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ ਜਿਹੜਾ ਤੁਸੀਂ ਕਹਿ ਰਹੇ ਹੋ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਅਸੀਂ ਸੇਅਰ ਕਰਾਂਗੇ ਇਹਨਾਂ ਕੋਲ ਮਿਲਿਆ ਕੀ ਕੀ ਹੈ ਜੀ ਨਹੀਂ ਅਜੇ ਅਸੀਂ ਐਕਟਿਵਾ ਰਿਕਵਰ ਕੀਤੀ ਹੈ ਜਿਹੜੀ ਐਕਟਿਵਾ ਇਹ ਖੋਕੇ ਭੱਜੇ ਸੀਗੇ ਬਾਕੀ ਅਜੇ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਵੈਪਨ ਯੂਜ਼ ਹੈ ਉਹ ਸਾਥ ਪਰਸਨ ਆਇਡੈਂਟੀਫਾਈ ਹੋ ਗਏ ਹਾਂ ਉਹ ਆਹ ਉਹ ਆਇਡੈਂਟੀਫਾਈ ਹੋ ਗਿਆ ਟੈਲਸਿੰਗ ਅਜੇ ਉਧਰ ਆ ਟੈਲਸਿੰਗ ਦੱਸਿਆ ਜਾ ਰਿਹਾ ਸਰ ਇਹਨਾਂ ਨੂੰ ਮਾਰਨਾ ਇਸ਼ਕੇ ਕਿਉਂਕਿ ਜਿਵੇਂ ਉਹ ਸਿਵਲ ਤੋਂ ਨਿਕਲਦੇ ਤੇ ਇਹ ਵੀ ਸਿਵਲ ਦੇ ਦੇਖੋ ਪ੍ਰਾਈਮਾ ਅਫ ਪ੍ਰਾਈਮਾ ਫੇਸਿਸ ਮਤਲਬ ਇਨਾ ਦਾ ਇਹ ਸੀਗਾ